ਭਾਈ ਜੀ, ਅੱਜ ਮੰਗ ਪੱਤਰ ਦਿੱਤਾ, ਕੀ ਕਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ DC madam Hoshiarpur ਨੂੰ ਦੋ ਯਾਦ ਪੱਤਰ ਜਿਹੜੇ ਆ ਉਹ ਦਿੱਤੇ ਆ। ਇੱਕ ਜਿਹੜਾ ਆ ਕਿਸਾਨੀ ਮੰਗਾਂ ਦੇ ਸਬੰਧ ਵਿੱਚ ਆ ਤੇ ਕਿਸਾਨੀ ਅੰਦੋਲਨ ਦੇ ਸਬੰਧ ਵਿੱਚ ਆ। ਜਿਸ ਤਰੀਕੇ ਦੇ ਨਾਲ ਸੈਂਟਰ ਗਵਰਨਮੈਂਟ ਜਿਹੜੇ ਆ ਉਹ ਜ਼ਬਰ ਢਾਹ ਕੇ ਕਿਸਾਨਾਂ ਨੂੰ ਜਿਹੜਾ ਉਹ ਖਦੇੜਨਾ ਚਾਹੁੰਦੀ ਆ ਤੇ ਉਹਨਾਂ ਦੀ ਜਿਹੜੀਆਂ ਜਾਇਜ਼ ਮੰਗਾਂ ਆ, ਉਹ ਚਾਹੇ MSP ਦੀ ਹੋਵੇ, ਚਾਹੇ ਉਹ ਮੰਗਾਂ ਜਿਹੜੀਆਂ ਕਿਸਾਨੀ ਸੰਘਰਸ਼ ਦੌਰਾਨ ਪਰਚੇ ਦਰਜ ਹੋਏ ਆ ਉਹਦੇ ਸਬੰਧ ਵਿੱਚ ਹੋਵੇ, ਸਰਕਾਰ ਉਸ ਪਾਸੇ ਨੂੰ ਜਿਹੜਾ ਨਹੀਂ ਗੱਲਬਾਤ ਕਰ ਰਹੀ ਤੇ ਸਰਕਾਰ ਕਿਸਾਨਾਂ ਉੱਤੇ ਜ਼ਬਰ ਢਾਹ ਕੇ ਉਹਨਾਂ ਦੇ ਅੰਦੋਲਨ ਨੂੰ ਜਿਹੜਾ ਖਤਮ ਕਰਨਾ ਚਾਹੁੰਦੀ ਆ। ਇੱਕ ਉਹਦੇ ਵਿਰੋਧ ਦੇ ਵਿੱਚ ਅਸੀਂ ਆਪਣਾ ਮੰਗ ਪੱਤਰ ਜਿਹੜਾ ਉਹ ਦਿੱਤਾ ਆ। ਦੂਸਰਾ ਮੰਗ ਪੱਤਰ ਜਿਹੜਾ ਹੈਗਾ ਆ, ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ, ਜਿਸ ਵਾਸਤੇ ਕੇਂਦਰ ਸਰਕਾਰ ਤੇ ਸਟੇਟ ਸਰਕਾਰ ਜਿਹੜੀ ਆ ਉਹ ਬਹੁਤੀ ਗੰਭੀਰ ਨਹੀਂ ਹੈਗੀ, ਕਿਉਂਕਿ 2011 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋਈਆਂ ਸੀ ਤੇ 2016 ਦੇ ਵਿੱਚ ਇਹਦੀ ਜਿਹੜੀ ਟਰਮ ਆ ਉਹ ਖਤਮ ਹੋ ਚੁੱਕੀ ਆ। ਇਸ ਕਰਕੇ ਜਿਹੜੀ ਵੋਟਾਂ ਬਣਾਉਣ ਦੀ ਪ੍ਰਕਿਰਿਆ ਆ ਉਹ ਬੜੀ ਢਿੱਲੀ ਆ, ਜਿਸ ਕਾਰਨ ਜਿਹੜੀਆਂ ਵੋਟਾਂ ਬਹੁਤ ਘੱਟ ਜਿਹੜੀਆਂ ਉਹ ਬਣੀਆਂ ਆ। ਤੇ ਅਸੀਂ ਇਹਦੇ ਬਾਬਤ ਵੀ ਮੰਗ ਪੱਤਰ ਜਿਹੜਾ ਉਹ ਦਿੱਤਾ ਆ ਕਿ ਜਿਹੜੀਆਂ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਬਣਾਉਣ ਵਾਸਤੇ, ਜਿਸ ਤਰੀਕੇ ਦੇ ਨਾਲ ਦੂਸਰੀਆਂ ਵੋਟਾਂ ਬਣਾਉਣ ਲਈ ਘਰ ਘਰ ਜਾ ਕੇ ਵੋਟਾਂ ਬਣਾਈਆਂ ਜਾਂਦੀਆਂ ਆ, ਉਸੇ ਤਰੀਕੇ ਦੇ ਨਾਲ ਇਹਨਾਂ ਵੋਟਾਂ ਨੂੰ ਬਣਾਉਣ ਵਾਸਤੇ ਵੀ ਸ਼੍ਰੋਮਣੀ ਕਮੇਟੀ ਦੀਆਂ ਨੂੰ ਵੀ ਸਰਕਾਰ ਹੈ ਜਿਹੜੀ ਆ ਉਹ ਪ੍ਰਸ਼ਾਸਨ ਜਿਹੜੀ ਆਪਣੀ ਕਾਰਵਾਈ ਉਹ ਕਰਨੀ ਚਾਹੀਦੀ ਆ। ਦੂਸਰੇ ਪਾਸੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ, ਜਿੱਥੇ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਉੱਥੇ ਉਹਨਾਂ ਤੇ ਝੂਠਾ ਜਿਹੜਾ NSA ਦਾ ਪਰਚਾ ਜਿਹੜਾ ਦਰਜ ਕਰਕੇ ਉਹ ਉਸ ਵੇਲੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਜਿਹੜਾ ਬੰਦ ਕੀਤਾ ਸੀ ਤੇ ਹੁਣ ਉੱਥੇ ਉਹਨਾਂ ਦੀ 1 ਸਾਲ ਦੀ ਜਿਹੜੀ ਆ ਨਜ਼ਰਬੰਦੀ ਆ ਉਹ ਪੂਰੀ ਹੋਣ ਜਾ ਰਹੀ ਆ ਤੇ ਸਰਕਾਰ ਉਹਨਾਂ ਦੇ ਖਿਲਾਫ ਝੂਠੇ ਪ੍ਰੋਪੋਗੰਡੇ ਕਰਕੇ ਉੱਥੇ ਉਹਨਾਂ ਦੀ ਜਿਹੜੀ ਨਿੱਜਤਾ ਆ, ਉਹਨਾਂ ਦੇ ਜਿਹੜੀਆਂ ਉਹਨਾਂ ਦੇ ਸੈੱਲ ਆ, ਉਹਦੇ ਵਿੱਚ ਗੁਪਤ ਜਿਹੜੇ ਆ ਉਹ ਕੈਮਰੇ ਲਾ ਕੇ ਉਹਨਾਂ ਦੀ ਜਿਹੜੀ ਨਿੱਜਤਾ ਨੂੰ ਉਹ ਕੈਦ ਕਰਕੇ ਕੱਲ੍ਹ ਨੂੰ ਕਿਸੇ ਤਰੀਕੇ ਦਾ ਝੂਠਾ ਪ੍ਰੋਪੋਗੰਡਾ ਕਰਕੇ ਸਰਕਾਰ ਜਿਹੜੀ ਆ ਉਹ ਕੁਛ ਵੀ ਕਹਾਣੀ ਜਿਹੜੀ ਆ ਉਹ ਘੜ ਸਕਦੀ ਆ। ਤੇ ਉੱਥੇ ਜਦੋਂ ਇਸ ਗੱਲ ਦਾ ਜਿਹੜਾ ਰੌਲਾ ਪਿਆ ਤੇ ਸਰਕਾਰ ਨੇ ਉੱਥੇ ਭਾਈ ਅੰਮ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਸਾਥੀਆਂ ਦੇ ਖਿਲਾਫ ਜਿਹੜੇ ਝੂਠੇ ਪਰਚੇ ਜਿਹੜੇ ਦਰਜ ਕੀਤੇ ਆ। ਸਰਕਾਰ ਲਗਾਤਾਰ ਸਿੱਖ ਕੌਮ ਨੂੰ ਜਿਹੜਾ ਇਹੋ ਗੁਲਾਮੀ ਦਾ ਜਿਹੜਾ ਅਹਿਸਾਸ ਕਰਵਾ ਰਹੀ ਆ ਤੇ ਸਿੱਖ ਕੌਮ ਨੂੰ ਇਹੋ ਸੋਚਣਾ ਪਊਗਾ ਕਿ ਕਿਸ ਤਰੀਕੇ ਦੇ ਨਾਲ ਜਿਹੜੀਆਂ ਇਹ ਹਕੂਮਤਾਂ ਜਿਹੜੀਆਂ ਜ਼ਬਰ ਕਰ ਰਹੀਆਂ, ਇਹਦਾ ਹੱਲ ਜਿਹੜਾ ਆ ਉਹ ਕੀ ਕੱਢਣਾ ਆ, ਕਿਸ ਪਾਸੇ ਅਸੀਂ ਜਾਣਾ ਆ। ਸਾਨੂੰ ਆਪਣੀ ਇਸ ਸੋਚ ਨੂੰ, ਸਾਡੀ ਇੱਕੋ ਹੀ ਇੱਕ ਜਿਹੜੀ ਆ ਪਾਸੇ ਜਿਹੜੀ ਗੱਲ ਜਿਹੜੀ ਆ ਉਹ ਸੰਤ ਜਰਨੈਲ ਸਿੰਘ ਜਿਵੇਂ ਕਹਿੰਦੇ ਸੀਗੇ ਉਹਨੂੰ ਬਈ 47 ਤੋਂ 47 ਵੇਲੇ ਟੋਪੀ ਆਜ਼ਾਦ ਕਰਾਈ ਸੀ, ਹੁਣ ਉਹ ਜਿਹੜੀ ਪੱਗ ਸਾਨੂੰ ਆਜ਼ਾਦ ਕਰਾਉਣੀ ਪੈਣੀ ਆ। ਤੁਸੀਂ ਦੇਖਿਆ ਹੋਊਗਾ ਕਿ ਭਾਜਪਾ ਦੇ ਗੁੰਡਿਆਂ ਵੱਲੋਂ ਕਲਕੱਤਾ ਦੇ ਵਿੱਚ ਇੱਕ IAS ਅਫਸਰ ਜਿਹੜਾ IPS ਅਫਸਰ ਜਿਹੜਾ ਉਹਨੂੰ ਵੀ ਉਹਦੀ ਪੱਗ ਕਰਕੇ ਜਿਹੜਾ ਉਹ ਖਾਲਿਸਤਾਨੀ ਕਿਹਾ ਗਿਆ। ਇਹਨਾਂ ਨੇ, ਭਾਜਪਾ ਸਰਕਾਰ ਨੇ ਆਪਣੇ ਥੱਲੇ ਤੱਕਰ ਕੈਡਰ 'ਚ ਜਿਹੜੇ ਆ ਉਹ ਸਿੱਖਾਂ ਬਾਰੇ ਜਿਹੜੀ ਇਹ ਗੱਲ ਜਿਹੜੀ ਆ ਉਹ ਫੈਲਾਤੀ ਕਿ ਸਿੱਖ ਜਿਹੜੇ ਉਹ ਖਾਲਿਸਤਾਨੀ ਆ। ਇਸ ਕਰਕੇ ਕੌਮ ਨੂੰ ਜਿਹੜਾ ਆ ਉਹ ਆਪਣਾ ਅਮਨਮਈ ਤੇ ਜਮਹੂਰੀਅਤ ਤਰੀਕੇ ਨਾਲ ਖਾਲਿਸਤਾਨ ਵਾਲੇ ਪਾਸੇ ਨੂੰ ਜਿਹੜਾ ਉਹ ਆਪਣੀ ਜਿਹੜੀ ਆ ਉਹ ਇਕਮੁੱਠਤਾ ਕਰਕੇ ਉਧਰ ਨੂੰ ਸਾਨੂੰ ਵਧਣਾ ਚਾਹੀਦਾ।
ਜੀ, ਅੰਮ੍ਰਿਤਪਾਲ ਦੀ ਇੱਕ ਆਡੀਓ ਵਾਇਰਲ ਹੋਈ ਜਿਹਦੇ ਵਿੱਚ ਉਹਨੇ ਪੂਰੇ ਝੂਠੇ ਸਾਰਾ ਕਰਾਰ ਦਿੱਤਾ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਜੋ ਵੀ ਹੋ ਰਿਹਾ, ਇੱਕ ਪਾਸੇ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਪੰਜਾਬ ਦੇ ਵਿੱਚ ਜਿਹੜੀ ਨੌਜਵਾਨੀ ਚਿੱਟੇ ਦੇ ਨਾਲ ਮਰ ਰਹੀ ਆ, ਨਸ਼ਿਆਂ ਦੇ ਵਿੱਚ ਗਲਤਾਨ ਹੋ ਰਹੇ ਆ ਲੋਕ, ਉਹਨਾਂ ਨੂੰ ਜਦੋਂ ਬਚਾਉਣ ਦੇ ਲਈ ਇੱਕ ਖਾਲਸਾ ਵੀਰ ਆਰੰਭੀ ਸੀ ਤੇ ਜਿਹਦੇ ਵਿੱਚ ਜਿਹੜੇ ਨੌਜਵਾਨ ਵੱਡੀ ਗਿਣਤੀ ਵਿੱਚ ਸ਼ਮੂਲੀਅਤ ਕਰਨ ਲੱਗ ਪਏ ਸੀ ਤੇ ਨੌਜਵਾਨ ਨਸ਼ੇ ਛੱਡ ਕੇ ਸਿੱਖੀ ਵਾਲੇ ਪਾਸੇ ਨੂੰ ਚੱਲ ਪਏ ਸੀ। ਉਸ ਵੇਲੇ ਸਰਕਾਰ ਨੇ ਜਦੋਂ ਅਜਨਾਲੇ ਵਾਲੀ ਘਟਨਾ ਹੋਈ ਆ ਤੇ ਸਰਕਾਰ ਨੇ ਇਹ ਕਿਹਾ ਸੀਗਾ ਵੀ ਇਹ ਹਿੰਸਾ ਹੋਈ ਆ। ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਉੱਤੇ ਝੂਠੇ NSA ਦੇ ਪਰਚੇ ਪਾ ਕੇ ਉਹਨਾਂ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ ਗਿਆ। ਪਰ ਹੁਣ ਮੈਂ ਇਹ ਪੁੱਛਣਾ ਚਾਹੁੰਦਾ ਕਿ ਜੋ ਸਰਕਾਰ ਕਰ ਰਹੀ ਆ, ਕੀ ਇਹ ਸਰਕਾਰੀ ਅੱਤਵਾਦ ਨਹੀਂ ਹੈ? ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਬੈਰਕ ਦੇ ਵਿੱਚ ਗੁਪਤ ਕੈਮਰੇ ਲਗਾ ਕੇ ਉਹਨਾਂ ਦੀ ਜਿਹੜੀ ਨਿੱਜਤਾ ਵਾ ਉਹਨੂੰ ਕੈਦ ਕੀਤਾ ਗਿਆ, ਕੀ ਇਹ ਮਨੁੱਖੀ ਹੱਕਾਂ ਦਾ ਘਾਣ ਨਹੀਂ ਹੈ? ਤੇ ਸਾਨੂੰ ਸਾਰਿਆਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਹੱਕ ਵਿੱਚ ਤੇ ਜੋ ਕਿਸਾਨੀ ਅੰਦੋਲਨ ਦੇ ਵਿੱਚ ਕੱਲ੍ਹ ਵੀ ਜਿਹੜਾ ਸਰਕਾਰੀ ਅੱਤਵਾਦ ਉੱਥੇ ਹਰਿਆਣਾ ਦੀਆਂ ਫੋਰਸਾਂ ਨੇ ਕੀਤਾ ਬਾਰਡਰਾਂ ਦੇ ਉੱਪਰ ਤੇ ਜਿਹਦੇ ਵਿੱਚ ਇੱਕ ਨੌਜਵਾਨ ਸ਼ਹੀਦ ਹੋਇਆ, ਸਾਨੂੰ ਡਟ ਕੇ ਸਾਰਿਆਂ ਨੂੰ ਪੰਜਾਬ ਦੇ ਜਿਹੜੇ ਹੱਕੀ ਮੰਗਾਂ ਹੈਗੀਆਂ ਉਹਨਾਂ ਦੇ ਲਈ ਸਾਨੂੰ ਲਾਮਬੰਦ ਹੋਣਾ ਪਊਗਾ। ਔਰ ਜਿਹੜੀਆਂ ਧਿਰਾਂ ਇਸ ਵੇਲੇ ਸੰਘਰਸ਼ ਕਰ ਰਹੀਆਂ, ਕਿਸਾਨੀ ਸੰਘਰਸ਼ ਜਿਹੜਾ ਚੱਲ ਰਿਹਾ ਬਾਰਡਰਾਂ ਤੇ, ਉਹਨਾਂ ਦੀ ਵੀ ਡਟ ਕੇ ਜਿਹੜੀ ਹਮਾਇਤ ਕਰਨੀ ਚਾਹੀਦੀ।